ਅਹ ਵੇਖੋ ਜੀ ਬਾਠ ਸਾਹਿਬ, ਪਹਿਲਾਂ ਤੇ ਤੁਹਾਡੇ ਸਾਰੇ ਮੀਡੀਆ ਦੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਕਿ ਤੁਸੀਂ ਆ ਕੇ ਇੱਕ ਇੱਕ ਪਲ ਇੱਥੇ ਆ ਕੇ ਕਵਰ ਕੀਤਾ। ਤੇ ਇਹੋ ਇਹੋ ਜਿਹੇ ਸਿੰਗਰ ਸੀ ਜਿਹੜੇ ਵਾਕਈ ਇੰਨੇ ਵਧੀਆ ਉਹਨਾਂ ਨੇ ਗਾਣੇ ਪਰਫਾਰਮ ਕੀਤੇ ਕਿ ਆਪਾਂ ਕਈ ਵਾਰੀ ਟੀਵੀ 'ਚ ਸੁਣਦੇ, ਅੱਜ ਲਾਈਵ ਵੇਖ ਕੇ ਇੰਨਾ ਮਜ਼ਾ ਆਇਆ ਸਾਨੂੰ ਕਿ ਆਪਾਂ ਤੇ ਭੁੱਲ ਹੀ ਗਏ ਹਾਂ ਕਿ ਬਾਹਰ ਦਾ ਕੀ ਮਾਹੌਲ ਚੱਲ ਰਿਹਾ ਤੇ ਅੰਦਰ ਕੀ ਮਾਹੌਲ ਚੱਲ ਰਿਹਾ। ਤੇ ਬਹੁਤ ਹੀ ਮਜ਼ਾ ਆਇਆ ਤੇ ਮੀਡੀਆ ਨੇ ਇੰਨਾ ਸਪੋਰਟ ਕੀਤਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਪ੍ਰੋਗਰਾਮ ਦੇ ਵਿੱਚ ਜਿਹੜਾ ਸੀ ਉਹਨੇ ਸਪਾਂਸਰ ਵੀ ਇਸ ਤਰ੍ਹਾਂ ਕੀਤਾ ਸੀ ਕਿ ਸੋਹਣ ਬਜਾਲਾ ਐਂਡ ਮੀਡੀਆ ਪਾਰਟਨਰਸ, ਇਹ ਨਾਮ ਵੀ ਤੁਹਾਡਾ ਹੀ ਤੇ ਤੁਹਾਡਾ ਸਹਿਯੋਗ ਐਂਡ ਤੱਕ ਰਿਹਾ। ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬਹੁਤ ਵਧੀਆ ਪ੍ਰੋਗਰਾਮ ਤੁਹਾਡੇ ਸਹਿਯੋਗ ਨਾਲ ਪੂਰਨ ਹੋਇਆ।
ਤੇ ਅੱਜ ਦੇ ਇਸ ਆਵਾਜ਼ੇ ਰਫੀ ਪ੍ਰੋਗਰਾਮ ਕਿਸ ਤਰ੍ਹਾਂ ਦੇ
ਬਹੁਤ ਵਧੀਆ ਲੱਗਾ ਜੀ ਅੱਜ ਦਾ ਪ੍ਰੋਗਰਾਮ, ਬਹੁਤ ਹੀ ਮਜ਼ਾ ਆਇਆ। ਇਹ ਮੁਹੰਮਦ ਰਫੀ ਸਾਹਿਬ ਦੀ ਉਹਨਾਂ ਦਾ ਕਹਿ ਲਓ ਕਿ ਉਹਨਾਂ ਨੇ ਗਾਇਆ ਹੀ ਇਸ ਤਰ੍ਹਾਂ ਹੋਇਆ ਵਾ ਕਿ ਅੱਜ ਵੀ ਜਦੋਂ ਉਹਨਾਂ ਦੇ ਗਾਣੇ ਅਸੀਂ ਸੁਣਦੇ ਹਾਂ ਤੇ ਅਸੀਂ ਇੱਕ ਵੱਖਰੀ ਦੁਨੀਆ 'ਚ ਪਹੁੰਚ ਜਾਂਦੇ ਹਾਂ। ਇੰਝ ਲੱਗਦਾ ਕਿ ਜਿਵੇਂ ਇੱਕ ਵੱਖਰੇ, ਮਤਲਬ ਰੂਹ ਕੰਡੇ ਜਿਹਨੂੰ ਕਹਿੰਦੇ ਨਾ, ਖੜੇ ਹੋ ਜਾਂਦੇ ਉਹ ਆਵਾਜ਼ ਸੁਣ ਕੇ, ਉਹਨਾਂ ਦੇ ਗਾਏ ਹੋਏ ਗੀਤ ਸੁਣ ਕੇ। ਤੇ ਬਹੁਤ ਅੱਛਾ ਲੱਗਾ ਫਤਿਹਗੜ੍ਹ ਚੂੜੀਆਂ ਵਰਗੇ ਸ਼ਹਿਰ ਵਿੱਚ ਐਡਾ ਵਧੀਆ ਇਹ ਪ੍ਰੋਗਰਾਮ ਕੀਤਾ ਗਿਆ। ਅਸੀਂ ਉਮੀਦ ਕਰਨੇ ਆ ਕਿ ਅੱਗੋਂ ਵੀ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੀ ਹੁੰਦਾ ਰਹੇ ਤੇ ਸਾਨੂੰ ਹੋਰ ਵੀ ਵਧੀਆ ਤੋਂ ਵਧੀਆ ਪਰਫਾਰਮੈਂਸ ਵੇਖਣ ਨੂੰ ਮਿਲੇ। ਧੰਨਵਾਦ।
ਅਹ ਵੇਖੋ ਜੀ ਬਾਠ ਸਾਹਿਬ, ਪਹਿਲਾਂ ਤੇ ਤੁਹਾਡੇ ਸਾਰੇ ਮੀਡੀਆ ਦੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਕਿ ਤੁਸੀਂ ਆ ਕੇ ਇੱਕ ਇੱਕ ਪਲ ਇੱਥੇ ਆ ਕੇ ਕਵਰ ਕੀਤਾ। ਤੇ ਇਹੋ ਇਹੋ ਜਿਹੇ ਸਿੰਗਰ ਸੀ ਜਿਹੜੇ ਵਾਕਈ ਇੰਨੇ ਵਧੀਆ ਉਹਨਾਂ ਨੇ ਗਾਣੇ ਪਰਫਾਰਮ ਕੀਤੇ ਕਿ ਆਪਾਂ ਕਈ ਵਾਰੀ ਟੀਵੀ 'ਚ ਸੁਣਦੇ, ਅੱਜ ਲਾਈਵ ਵੇਖ ਕੇ ਇੰਨਾ ਮਜ਼ਾ ਆਇਆ ਸਾਨੂੰ ਕਿ ਆਪਾਂ ਤੇ ਭੁੱਲ ਹੀ ਗਏ ਹਾਂ ਕਿ ਬਾਹਰ ਦਾ ਕੀ ਮਾਹੌਲ ਚੱਲ ਰਿਹਾ ਤੇ ਅੰਦਰ ਕੀ ਮਾਹੌਲ ਚੱਲ ਰਿਹਾ। ਤੇ ਬਹੁਤ ਹੀ ਮਜ਼ਾ ਆਇਆ ਤੇ ਮੀਡੀਆ ਨੇ ਇੰਨਾ ਸਪੋਰਟ ਕੀਤਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਪ੍ਰੋਗਰਾਮ ਦੇ ਵਿੱਚ ਜਿਹੜਾ ਸੀ ਉਹਨੇ ਸਪਾਂਸਰ ਵੀ ਇਸ ਤਰ੍ਹਾਂ ਕੀਤਾ ਸੀ ਕਿ ਸੋਹਣ ਬਜਾਲਾ ਐਂਡ ਮੀਡੀਆ ਪਾਰਟਨਰਸ, ਇਹ ਨਾਮ ਵੀ ਤੁਹਾਡਾ ਹੀ ਤੇ ਤੁਹਾਡਾ ਸਹਿਯੋਗ ਐਂਡ ਤੱਕ ਰਿਹਾ। ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬਹੁਤ ਵਧੀਆ ਪ੍ਰੋਗਰਾਮ ਤੁਹਾਡੇ ਸਹਿਯੋਗ ਨਾਲ ਪੂਰਨ ਹੋਇਆ।
ਤੇ ਅੱਜ ਦੇ ਇਸ ਆਵਾਜ਼ੇ ਰਫੀ ਪ੍ਰੋਗਰਾਮ ਕਿਸ ਤਰ੍ਹਾਂ ਦੇ?
ਬਹੁਤ ਵਧੀਆ ਲੱਗਾ ਜੀ ਅੱਜ ਦਾ ਪ੍ਰੋਗਰਾਮ, ਬਹੁਤ ਹੀ ਮਜ਼ਾ ਆਇਆ। ਇਹ ਮੁਹੰਮਦ ਰਫੀ ਸਾਹਿਬ ਦੀ ਉਹਨਾਂ ਦਾ ਕਹਿ ਲਓ ਕਿ ਉਹਨਾਂ ਨੇ ਗਾਇਆ ਹੀ ਇਸ ਤਰ੍ਹਾਂ ਹੋਇਆ ਵਾ ਕਿ ਅੱਜ ਵੀ ਜਦੋਂ ਉਹਨਾਂ ਦੇ ਗਾਣੇ ਅਸੀਂ ਸੁਣਦੇ ਹਾਂ ਤੇ ਅਸੀਂ ਇੱਕ ਵੱਖਰੀ ਦੁਨੀਆ 'ਚ ਪਹੁੰਚ ਜਾਂਦੇ ਹਾਂ। ਇੰਝ ਲੱਗਦਾ ਕਿ ਜਿਵੇਂ ਇੱਕ ਵੱਖਰੇ, ਮਤਲਬ ਰੂਹ ਕੰਡੇ ਜਿਹਨੂੰ ਕਹਿੰਦੇ ਨਾ, ਖੜੇ ਹੋ ਜਾਂਦੇ ਉਹ ਆਵਾਜ਼ ਸੁਣ ਕੇ, ਉਹਨਾਂ ਦੇ ਗਾਏ ਹੋਏ ਗੀਤ ਸੁਣ ਕੇ। ਤੇ ਬਹੁਤ ਅੱਛਾ ਲੱਗਾ ਫਤਿਹਗੜ੍ਹ ਚੂੜੀਆਂ ਵਰਗੇ ਸ਼ਹਿਰ ਵਿੱਚ ਐਡਾ ਵਧੀਆ ਇਹ ਪ੍ਰੋਗਰਾਮ ਕੀਤਾ ਗਿਆ। ਅਸੀਂ ਉਮੀਦ ਕਰਨੇ ਆ ਕਿ ਅੱਗੋਂ ਵੀ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੀ ਹੁੰਦਾ ਰਹੇ ਤੇ ਸਾਨੂੰ ਹੋਰ ਵੀ ਵਧੀਆ ਤੋਂ ਵਧੀਆ ਪਰਫਾਰਮੈਂਸ ਵੇਖਣ ਨੂੰ ਮਿਲੇ। ਧੰਨਵਾਦ।
ਬਹੁਤ ਅੱਛਾ ਲੱਗਿਆ ਜੀ। ਅੱਜ ਦਾ ਜਿਹੜਾ ਪ੍ਰੋਗਰਾਮ ਬਜਾਲਾ ਸਾਹਿਬ ਜੀ ਨੇ ਕੀਤਾ ਨਾ, ਪ੍ਰੈਸ ਮੀਡੀਆ ਟੀਮ ਦੇ ਨਾਲ ਮਿਲ ਕੇ ਕੀਤਾ, ਬੜੀ ਖੁਸ਼ੀ ਆ ਕਿ ਅੱਜ ਫਸਟ ਟਾਈਮ ਅਸੀਂ ਫਤਿਹਗੜ੍ਹ ਚੂੜੀਆਂ ਵਿੱਚ ਆਏ ਆ। ਫਸਟ ਟਾਈਮ ਆਪਾਂ ਆਏ ਆ, ਫਸਟ ਟਾਈਮ ਸਿੰਗਿੰਗ ਕੀਤੀ ਨਰਿੰਦਰ ਉੱਪਲ ਜੀ ਨੇ, ਮੈਂ, ਬਾਕੀ ਸਾਰੇ ਸਿੰਗਰਾਂ ਨੇ। ਤੇ ਬੜਾ ਸਾਨੂੰ ਪਿਆਰ ਮਿਲਿਆ, ਬੜੀ ਖੁਸ਼ੀ ਮਿਲੀ ਆ। ਸਾਰੇ ਜੀ ਇੰਨੇ ਅੱਛੇ ਮਿਲੇ ਆ, ਇੰਨਾ ਅੱਛਾ ਵਧੀਆ ਪ੍ਰੋਗਰਾਮ ਲੱਗਿਆ। ਔਰ ਇਸ ਤਰ੍ਹਾਂ ਹੀ ਚਾਹਾਂਗੇ ਕਿ ਨੈਕਸਟ ਟਾਈਮ ਵੀ ਕੋਈ ਅਗਲਾ ਵੀ ਕੋਈ ਇਵੈਂਟ ਹੋਏ, ਆਪਾਂ ਆਪਾਂ ਜ਼ਰੂਰ ਆਈਏ। ਇਸ ਤਰ੍ਹਾਂ ਸਾਰਿਆਂ ਦੇ ਦਰਸ਼ਨ ਹੋਣ, ਸਾਰਿਆਂ ਨਾਲ ਪਿਆਰ ਮਿਲੀਏ ਔਰ ਇਸ ਤਰ੍ਹਾਂ ਸੰਗੀਤ ਦੀ ਹੋਰ ਰਚਨਾ ਹੋਰ ਵਧੀਆ।
ਸਰ, ਇਹ ਜਿਹੜੀ ਇੱਕ ਅਹ, ਜਿਹੜੀ ਨਿਊ ਜਨਰੇਸ਼ਨ ਆ, ਉਹਨਾਂ ਦੀ ਜਿਹੜੀ ਅਹ, ਜਿਹੜੀ ਅੱਜ ਕੱਲ੍ਹ ਸਿੰਗਿੰਗ ਨੂੰ ਲੈ ਕੇ, ਸੰਗੀਤ ਨੂੰ ਲੈ ਕੇ ਸੋਚ ਆ, ਉਹ ਜਿਹੜੀ ਅਹ, ਪੰਜਾਬੀ ਕਲਚਰ ਤਿਉਹਾਰਾਂ ਵੱਲ ਜਿਹੜੀ ਜ਼ਿਆਦਾ ਜਿਹੜਾ ਪ੍ਰਮੋਟ ਹੋ ਰਹੀ, ਤੇ ਜਿਹੜੀ ਇਹ ਅਹ, ਮੁਹੰਮਦ ਰਫੀ ਦੀ ਸੰਗੀਤ ਆ ਪਿਛਲਾ ਜਿਹ- ਜਿਹਦੇ ਨਾਲ ਬੰਦਾ ਜਿਹੜਾ ਮਧੁਰ ਹੋ ਜਾਂਦਾ ਸੀ ਜਾਂ ਜੁੜ ਜਾਂਦਾ, ਉਹ ਘਟਦੀ ਜਾ ਰਹੀ ਆ, ਇਹਦਾ ਕਾਰਨ?
ਜੀ। ਜੀ ਜੀ। ਜੀ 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 ਜੀ। ਜੀ ਜੀ। ਜੀ। ਕਾਰਨ ਕੀ ਹੈ ਕਿ ਥੋੜਾ ਜਿਹੜਾ ਮਾਹੌਲ ਹੈ ਨਾ, ਆਪਣਾ ਕਲਚਰ, ਇੱਕ ਦੋ ਸਿੰਗਰਾਂ ਨੇ ਥੋੜਾ ਨੂੰ ਹਾਈਲਾਈਟ ਕਰ ਦਿੱਤਾ, ਜਿਹਦੇ ਨਾਲ ਬਾਕੀ ਸਿੰਗਰ ਵੀ ਉਸੇ ਸਟਾਈਲ ਦੇ ਗਾਣੇ ਗਾਣੇ ਸ਼ੁਰੂ ਕਰ ਦਿੱਤੇ। ਜਦ ਕਿ ਇਸ ਤੋਂ ਪਿਛਲੇ ਉੱਨੀ ਸੌ ਸੱਤਰ ਦੇ ਵੇਖ ਲਈਏ, ਅੱਸੀ ਦੇ ਦਸ਼ਕ ਵੇਖ ਲਈਏ, ਬੜੇ ਅੱਛੇ ਗਾਣੇ, ਬੜੇ ਅੱਛੇ Song, ਕਿਹਦੇ ਵਿੱਚ ਕੋਈ ਤਲਵਾਰ, ਕੋਈ ਗੰਡਾਸਾ, ਕੁਛ ਵੀ ਨਹੀਂ ਸੀ ਹੈਗਾ ਸੀ ਕੋਈ ਕੁਛ। ਹਾਂ, ਤੇ ਲੋਕ ਇੰਜੋਏ ਕਰਦੇ ਸੀ। ਉਸ ਗਾਣੇ ਦੇ ਵਿੱਚ ਕੋਈ ਸਿੱਖਿਆ ਮਿਲਦੀ ਸੀ, ਇੱਕ ਸੰਦੇਸ਼ ਮਿਲਦਾ ਸੀ, ਪਰਿਵਾਰਾਂ ਨੂੰ ਇਕੱਠੇ ਰ- ਰਹਿਣ ਦਾ ਸੰਦੇਸ਼ ਸੀ। ਪਰ ਅੱਜ ਕੱਲ੍ਹ ਦਾ ਜਿਹੜਾ ਕਲਚਰ ਥੋੜਾ ਜ਼ਰੂਰ ਅ, ਹੋਇਆ ਅਲੱਗ, ਜਿਹਦੇ ਕਰਕੇ ਕਿ ਕਿਸੇ ਨੂੰ ਗੋਲੀ ਮਾਰ, ਵੱਢ ਟੱਕ ਉਹ, ਪਰ ਅੱਛਾ ਨਹੀਂ ਲੱਗਦਾ। ਪਰ ਅਸੀਂ ਚਾਹੁੰਦੇ ਕਿ ਆਪਾਂ ਸਾਰਿਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਪ੍ਰੇਮ ਪਿਆਰ ਦੇ ਨਾਲ ਰਹੋ, ਕੋਈ ਇਹੋ ਜਿਹਾ ਸੰਗੀਤ, ਕੋਈ ਇਹੋ ਜਿਹਾ ਗਾਣ ਨਾ ਨਿਕਲੇ ਔਰ ਪ੍ਰੇਮ ਪਿਆਰ ਦੇ ਨਾਲ ਹੀ ਜਿਸ ਤਰ੍ਹਾਂ ਆਪਾਂ ਸਾਰੇ ਜਿਹੜੇ ਪੁਰਾਣੇ ਗੀਤ ਗਾਉਂਦੇ, ਅੱਜ ਵੀ ਉਹੀ ਕਲਚਰ ਨੂੰ ਵਾਪਸ ਲਿਆਈਏ ਤੇ ਪਰਿਵਾਰ ਨੂੰ ਇੱਕ ਇਕੱਠੇ ਹੋ ਕੇ ਇੱਕ ਮੰਚ ਦੇ ਵਿੱਚ ਇਸ ਤਰ੍ਹਾਂ ਸੰਗੀਤਮਈ ਪ੍ਰੋਗਰਾਮ ਕਰਦੇ ਰਹੀਏ ਸਾਰੇ।
ਜ਼ਿਆਦਾ ਬਾਰੇ ਆਪਾਂ ਕਹਿਣਾ ਚਾਹੁੰਦੇ ਵੀ ਇਹ ਇਹ- ਇਹਦੀ ਰੂਹ ਵਿੱਚ ਸਿੰਗਿੰਗ ਜਿਹੜਾ ਸੰਗੀਤ ਹੈ ਵਸਿਆ ਹੋਇਆ, ਇਹਦੇ ਸ਼ੌਂਕ ਨੇ ਇਹਨੂੰ ਕਿੱਥੇ ਤੇ ਕਿੱਥੇ ਲੈ ਆਂਦਾ, ਕੀ ਕਹਿੰਦੇ ਜੀ?
ਜੀ। ਜੀ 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 ਬਹੁਤ ਅੱਛਾ ਜੀ। ਇਹਨਾਂ ਦਾ ਬਹੁਤ ਮੈਂ ਕਾਫੀ ਸਮੇਂ ਤੋਂ, ਮੈਨੂੰ ਵੀਹ ਪੱਚੀ ਸਾਲ ਤੋਂ ਪਿੱਛੇ ਵੀ ਇਹਨਾਂ ਨੂੰ ਮੈਂ ਜਾਣਦਾ ਰਿਹਾ ਮੈਂ ਇਹਨਾਂ ਦੀ ਵੀਡੀਓ ਵੀ ਦੇਖੀ ਹੈ, ਮੇਰੇ ਨਾਲ ਵੀ ਇਹਨਾਂ ਨੇ ਕਾਫੀ Song ਕੀਤੇ ਆ ਤੇ ਅਸੀਂ ਦੋਨੋਂ ਬੜੇ ਵੱਡੀਆਂ ਸਟੇਜਾਂ ਦੇ ਬੰਬੇ, ਦਿੱਲੀ ਤੱਕ ਆਪਾਂ ਦੋਨਾਂ ਭਰਾਵਾਂ ਨੇ ਗਾਇਆ ਵਾ। YouTube ਤੇ ਵੀ ਸਾਡੇ ਗਾਣੇ ਦੋਨਾਂ ਦੇ ਭਰਾਵਾਂ ਦੇ ਹੈਗੇ ਆ। ਅਸੀਂ ਸਾਡਾ ਬੜਾ ਕੰਬੀਨੇਸ਼ਨ ਹੈਗਾ ਦੋਨਾਂ ਦਾ, ਮੁਹੰਮਦ ਰਫੀ, ਆਰ ਡੀ ਬਰਮਨ, ਕਿਸ਼ੋਰ ਕੁਮਾਰ ਦੇ, ਇਹਨਾਂ ਦਾ ਨਾਲ ਮੇਰਾ ਕੰਬੀਨੇਸ਼ਨ ਹੁੰਦਾ ਹੀ ਰਹਿੰਦਾ ਕਾਫੀ ਤੌਰ ਤੇ। ਔਰ ਇਹ ਬਹੁਤ ਸੀਨੀਅਰ, ਮੇਰੇ ਤੋਂ ਵੀ ਸੀਨੀਅਰ ਨੇ, ਬਹੁਤ ਅੱਛਾ ਗਾਉਂਦੇ ਨੇ ਤੇ ਬਹੁਤ ਅੱਛਾ ਇਹਨਾਂ ਦੀ ਆਵਾਜ਼ ਦੀ ਟੈਕਸਚਰ ਵੀ ਆ। ਇਸ ਕਰਕੇ ਇਹਨਾਂ ਦੀ ਮਿਹਨਤ ਵੀ ਬਹੁਤ ਜ਼ਿਆਦਾ, ਇਹਨਾਂ ਨੇ ਅਵਾਰਡ ਵੀ ਬੜੇ ਪ੍ਰਾਪਤ ਕੀਤੇ ਆ ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਕਿ ਇਹਨਾਂ ਨੇ ਅੱਜ ਸਾਨੂੰ ਇੱਥੇ ਬੁਲਾਇਆ ਵਾ ਔਰ ਇੱਥੇ ਆ ਕੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਨੂੰ ਮੌਕਾ ਦਿੱਤਾ ਔਰ ਆਪਾਂ ਬੜਾ ਖੁਸ਼ ਹੋਏ ਇਸ ਚੀਜ਼ ਨੂੰ ਕਿ ਅਸੀਂ ਸਾਨੂੰ ਆਪਣਾ ਪਰਿਵਾਰ ਵਿੱਚ ਸਾਨੂੰ ਮਾਹੌਲ ਇਹੋ ਜਿਹਾ ਲੱਭਿਆ ਮੈਨੂੰ।
ਨਵੀਂ ਜਨਰੇਸ਼ਨ ਨੂੰ ਕੀ ਮੈਸੇਜ?
ਨਵੀਂ ਜਨਰੇਸ਼ਨ ਕਹਾਂਗੇ ਕਿ ਤੁਸੀਂ ਜਿਹੜੇ ਪੁਰਾਣੇ ਸਿੰਗਰ ਸੀ, ਮੁਹੰਮਦ ਰਫੀ ਸਾਹਿਬ ਸੀ, ਇਹ ਆਪਣਾ ਕਿਸ਼ੋਰ ਸਾਹਿਬ ਸੀ, ਮੁਕੇਸ਼ ਸਾਹਿਬ ਸੀ, ਉਹਨਾਂ ਨੂੰ ਫੋਲੋ ਕਰਨ, ਉਹਨਾਂ ਨੂੰ ਫੋਲੋ ਕਰਨ, ਉਹਨਾਂ ਨਾਲ ਹੀ ਥੋੜਾ ਇਹਨਾਂ ਨੂੰ ਕਾਫੀ ਗਿਆਨ ਪ੍ਰਾਪਤ ਹੋਏਗਾ। ਕਿਉਂਕਿ ਅੱਜ ਜਿਹੜੇ ਅਸੀਂ ਸੰਗੀਤ ਦੇਖਦੇ ਪਏ ਨਾ, ਕਲਾਸੀਕਲ, ਕਿਤੇ ਕਲਾਸੀਕਲ ਨਹੀਂ ਸਾਨੂੰ ਅ, ਨਜ਼ਰ ਆ ਰਿਹਾ।
ਕੋਈ ਇਹ ਮੂਵਮੈਂਟ ਨਹੀਂ ਨਜ਼ਰ ਆ ਰਿਹਾ, ਕੋਈ ਇਹੋ ਜਿਹੀ ਚੀਜ਼ ਦਾ ਕੁਛ ਨਜ਼ਰ ਆ ਰਿਹਾ। ਜਿਸ ਤਰ੍ਹਾਂ ਪੁਰਾਣੇ ਗੀਤ ਐਡੇ ਕਲਾਸੀਕਲ ਚੱਲਦੇ ਸੀ, ਵੈਸਟਰਨ ਵੀ ਚੱਲਦੇ ਸੀ, ਹਰ ਤਰ੍ਹਾਂ ਦਾ ਮਾਹੌਲ ਕਲਚਰ ਚੇਂਜ ਹੁੰਦੇ ਰਹੇ। ਅਸੀਂ ਕਹਿੰਦੇ ਕਿ ਉਸ ਦੁਬਾਰਾ ਉਹਨਾਂ ਨੂੰ ਅਪਣਾਉਣ ਕਿ ਜਿਹੜੇ ਬਹੁਤ ਭਟਕੀਲੇ ਗਾਣੇ ਨੇ, ਇਸ ਤਰ੍ਹਾਂ ਦੇ ਗਾਣੇ, ਉਹਨਾਂ ਨੂੰ ਥੋੜ੍ਹਾ ਅਵੋਇਡ ਕਰਨ।
ਅੱਜ ਫਤਿਹਗੜ੍ਹ ਚੂੜੀਆਂ ਰਫੀ ਨਾਈਟ ਮਨਾਈ ਗਈ ਹੈ ਜੀ, ਤੁਸੀਂ ਚੀਫ ਗੈਸਟ ਹੋ, ਕੀ ਕਹੋਗੇ ਪ੍ਰਧਾਨ ਜੀ ਬਾਰੇ?
ਇਹ ਸੋਹਣ ਬਜਾਲਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹਿਲੀ ਵਾਰ ਜਿਹੜੀ ਹੈ ਇਹ ਰਫੀ ਸਾਹਿਬ ਦੀ ਯਾਦ ਨੂੰ ਅੱਜ ਸੰਗੀਤ ਦੀ ਸ਼ਾਮ ਜਿਹੜੀ ਆ ਉਹ ਆਰਗੇਨਾਈਜ਼ ਕੀਤੀ ਗਈ ਹੈ। ਰਫੀ ਸਾਹਿਬ ਸਾਡੇ ਲਾਗੇ ਹੀ ਮਜੀਠਾ ਤਹਿਸੀਲ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਕੋਟਲਾ ਸੁਲਤਾਨ ਸਿੰਘ ਅ, ਸੁਲਤਾਨ ਸਿੰਘ ਦਾ ਜਨਮ ਸੀਗਾ ਔਰ ਉਹ ਪੰਜਾਬੀ ਹੋਣ ਦੇ ਨਾਤੇ ਉਹਨਾਂ ਦਾ ਸਾਡਾ ਹੋਰ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਇਸ ਯਾਦ ਨੂੰ ਅਸੀਂ ਵੱਧ ਚੜ੍ਹ ਕੇ ਮਨਾਈਏ ਤੇ ਉਹਨਾਂ ਦੇ ਸੰਗੀਤ ਨੂੰ ਜਿਹੜੀ ਦੇਣ ਹੈ, ਬਹੁਤ ਵੱਡੀ ਦੇਣ ਹੈ। ਇੰਡੀਆ ਨੂੰ, ਇੰਡੀਅਨ ਇੰਡਸਟਰੀ ਨੂੰ ਨਹੀਂ ਬਲਕਿ ਪੂਰੀ ਵਰਲਡ ਵਿੱਚ ਬਹੁਤ ਕੰਟਰੀਬਿਊਸ਼ਨ ਦਿੱਤੀ ਉਹਨਾਂ ਨੇ ਔਰ ਉਹਨਾਂ ਦੇ ਗੀਤਾਂ ਦਾ ਅਸੀਂ ਅੱਜ ਵੀ ਜਿਹੜਾ ਆ ਉਹ ਆਨੰਦ ਲੈ ਰਹੇ ਹਾਂ।
ਸੰਘੀ ਸਾਹਿਬ, ਅੱਜ ਫਤਿਹਗੜ੍ਹ ਚੂੜੀਆਂ ਜੋ ਉਜਾਲਾ ਜੀ ਨੇ ਪ੍ਰੋਗਰਾਮ ਕੀਤਾ ਮੁਹੰਮਦ ਰਫੀ ਦੀ ਯਾਦ ਵਿੱਚ, ਬੜਾ ਸ਼ਾਨਦਾਰ ਉਪਰਾਲਾ ਸੀ, ਬੜਾ ਵਧੀਆ ਤੇ ਜਿਹੜਾ ਸੰਗੀਤ ਨਾਲ ਜੁੜਨ ਵਾਲੇ ਲੋਕਾਂ ਨੂੰ, ਪਿਆਰ ਕਰਨ ਵਾਲੇ, ਉਹਨਾਂ ਵੱਲੋਂ ਕਰਵਾਇਆ ਗਿਆ। ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਖੁਸ਼ੀ ਹੋਈ ਜੀ, ਫਤਿਹਗੜ੍ਹ ਚੂੜੀਆਂ ਦੇ ਸੋਹਣ ਸਿੰਘ ਬਜਾਲਾ ਜੀ ਵੱਲੋਂ ਜਿਹੜਾ ਇਹ ਕੰਮ ਕੀਤਾ ਗਿਆ ਬਹੁਤ ਪ੍ਰਸ਼ੰਸਾਯੋਗ ਹੈ, ਕਿਉਂਕਿ ਫਤਿਹਗੜ੍ਹ ਚੂੜੀਆਂ ਵਰਗੇ ਛੋਟੇ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਦੇਖੋ, ਵੱਡੇ ਵੱਡੇ ਸ਼ਹਿਰਾਂ ਵਿੱਚ ਲਾਈਵ ਕਨਸਰਟ ਹੁੰਦੇ ਨੇ, ਆਪਾਂ ਉੱਥੇ ਦੇਖਣ ਜਾਂਦੇ ਹਾਂ, ਟਿਕਟਾਂ ਖਰਚ ਕੇ ਉੱਥੇ ਵੇਖਣ ਜਾਂਦੇ ਹਾਂ, ਪਰ ਫਤਿਹਗੜ੍ਹ ਚੂੜੀਆਂ ਵਿੱਚ ਸੋਹਣ ਸਿੰਘ ਬਜਾਲਾ ਜੀ ਨੇ ਕਿੱਥੋਂ ਕਿੱਥੋਂ ਹੀਰੇ ਕੱਢ ਕੇ ਲਿਆਂਦੇ ਨੇ, ਜਿਨ੍ਹਾਂ ਨੇ ਆ ਕੇ ਐਡਾ ਵਧੀਆ ਪਰਫਾਰਮ ਕੀਤਾ ਵਾ ਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਵਾਕਈ ਪ੍ਰੋਫੈਸ਼ਨਲ ਸਿੰਗਰ ਨੇ ਕਿ ਆਮ ਸਿੰਗਰ ਨੇ। ਇਸ ਤੋਂ ਇਲਾਵਾ ਕੁਝ ਇਸ ਤਰ੍ਹਾਂ ਦੇ ਵਿਅਕਤੀਆਂ ਨੇ ਵੀ ਇੱਥੇ ਗਾਇਆ ਵਾ ਜਿਹੜੇ ਵਾਕਈ ਛੁਪੇ ਰੁਸਤਮ ਦੇ ਤੌਰ ਤੇ ਨਾਲ ਕੰਮ ਕੀਤਾ। ਵੇਖਿਆ ਕਿ ਉਹ ਅਸੀਂ ਸੋਚਿਆ ਨਹੀਂ ਸੀ ਕਿ ਉਹ ਇੰਨਾ ਵਧੀਆ ਗੀਤ ਗਾ ਸਕਦੇ ਨੇ, ਪਰ ਵਾਕਈ ਸ਼ੌਂਕ ਦਾ ਮੁੱਲ ਕੋਈ ਨਹੀਂ ਹੈ। ਵੇਖੋ, ਇੱਕ ਜਿਹੜੇ ਬਜ਼ੁਰਗ ਵਿਅਕਤੀ ਆਏ ਸੀਗੇ, ਉਹਨਾਂ ਨੇ ਵੀ ਦੇਖੋ ਕਿ ਕਿੱਡਾ ਵਧੀਆ ਆ ਕੇ, ਕਿੱਡੀ ਦੂਰੋਂ ਆਏ ਨੇ ਆਪਣਾ ਅ, ਯੋਗਦਾਨ ਪਾਉਣ ਵਾਸਤੇ। ਕੁਝ ਥੀਨ ਡੈਮ ਤੋਂ ਐਸਡੀਓ ਨੇ, ਉਹ ਵੀ ਇੱਥੇ ਆਏ ਨੇ ਆਪਣਾ ਇੱਕ ਸ਼ੌਂਕ ਪੂਰਾ ਕਰਨ ਵਾਸਤੇ ਕਿ ਮੁਹੰਮਦ ਰਫੀ ਜੀ ਨੂੰ ਸ਼ਰਧਾਂਜਲੀ ਦੇ ਸਕਣ। ਇਸ ਲਈ ਫਤਿਹਗੜ੍ਹ ਚੂੜੀਆਂ ਵਾਸਤੇ ਮੇਰੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹ ਇੱਥੇ ਆਏ ਨੇ ਤੇ ਸੋਹਣ ਸਿੰਘ ਉਜਾਲਾ ਜੀ ਦਾ ਬਹੁਤ ਪ੍ਰਸ਼ੰਸਾਯੋਗ ਕੰਮ ਹੈ।